ਜੀ ਹਾਂ, ਮੈਂ ਜਗਜੀਤ ਚਾਨਾ ਤੇ ਤੁਸੀਂ ਦੇਖ ਰਹੇ ਹੋ The Phagwara Headline Live ਤੇ ਸਭ ਤੋਂ ਵੱਡੀ ਬ੍ਰੇਕਿੰਗ ਨਿਊਜ਼। ਅੱਜ ਕੇਂਦਰੀ ਹਾਈ ਕਮਾਂਡ ਭਾਜਪਾ ਵੱਲੋਂ ਜਾਰੀ ਲਿਸਟ ਵਿੱਚ ਜੋ ਤਿੰਨ ਉਮੀਦਵਾਰਾਂ ਦੇ ਨਾਂ ਜੋ ਹੈ ਉਹ ਘੋਸ਼ਿਤ ਕੀਤੇ ਗਏ ਨੇ, ਉਹਨਾਂ ਵਿੱਚ ਕਿਰਨ ਖੇਰ ਜੋ ਚੰਡੀਗੜ੍ਹ ਤੋਂ, ਦੁਬਾਰਾ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਚੰਡੀਗੜ੍ਹ ਤੋਂ ਲੋਕ ਸਭਾ ਲਈ ਆਪਣਾ ਉਮੀਦਵਾਰ ਬਣਾਇਆ ਹੈ। ਅੱਜ ਹੀ ਭਾਜਪਾ ਵਿੱਚ ਸ਼ਾਮਲ ਹੋਏ ਸੰਨੀ ਦਿਓਲ ਨੂੰ ਗੁਰਦਾਸਪੁਰ ਤੋਂ ਟਿਕਟ ਦਿੱਤੀ ਗਈ ਹੈ। ਤੇ ਦੁਆਬੇ ਦੀ ਰਾਜਨੀਤੀ ਵਿੱਚ ਜੇ ਗੱਲ ਕਰੀਏ, ਪਿਛਲੇ ਲਗਭਗ ਇੱਕ ਹਫ਼ਤੇ ਤੋਂ ਇਹ ਕਿਆਸ ਰਾਈਆਂ ਲਾ ਰਹੀਆਂ ਸਨ ਕਿ ਹਲਕਾ ਹੁਸ਼ਿਆਰਪੁਰ ਦੀ ਲੋਕ ਸਭਾ ਟਿਕਟ ਜੋ ਹੈ ਉਸ ਨੂੰ ਕਿਉਂ ਪੈਂਡਿੰਗ ਪਾਇਆ ਜਾ ਰਿਹਾ ਹੈ, ਔਰ ਜਦਕਿ ਇਸ ਸੀਟ ਲਈ ਦੋ ਪ੍ਰਬਲ ਦਾਅਵੇਦਾਰ ਸੋਮ ਪ੍ਰਕਾਸ਼ ਅਤੇ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਉਮੀਦਵਾਰ ਸਨ। ਔਰ ਅੱਜ ਕੇਂਦਰੀ ਹਾਈ ਕਮਾਂਡ ਨੇ ਇੱਕ ਵਾਰ ਫਿਰ ਸੋਮ ਪ੍ਰਕਾਸ਼ ਹਲਕਾ ਵਿਧਾਇਕ ਫਗਵਾੜਾ ਤੇ ਜੋ ਵਿਸ਼ਵਾਸ ਪ੍ਰਗਟਾਉਂਦਿਆਂ ਹੋਇਆਂ ਲੋਕ ਸਭਾ ਹਲਕਾ ਹੁਸ਼ਿਆਰਪੁਰ ਲਈ ਉਹਨਾਂ ਨੂੰ ਭਾਜਪਾ ਦਾ ਉਮੀਦਵਾਰ ਬਣਾਇਆ ਹੈ। ਇੱਥੇ ਜ਼ਿਕਰਯੋਗ ਹੈ ਕਿ 2009 ਦੇ ਵਿੱਚ ਵੀ ਇਸੇ ਹਲਕੇ ਤੋਂ ਸੋਮ ਪ੍ਰਕਾਸ਼ ਭਾਜਪਾ ਵੱਲੋਂ ਚੋਣ ਲੜ ਚੁੱਕੇ ਨੇ ਤੇ ਉਸ ਵੇਲੇ ਉਹ ਕਾਂਗਰਸ ਦੀ ਬੀਬੀ ਸੰਤੋਖ ਚੌਧਰੀ ਤੋਂ ਮਾਤਰ 365 ਵੋਟਾਂ ਦੇ ਫਰਕ ਨਾਲ ਹਾਰ ਗਏ ਸਨ। ਇਸ ਵਾਰ ਉਹ ਪਾਰਲੀਮੈਂਟ ਵਿੱਚ ਆਪਣੀ ਦੂਸਰੀ ਪਾਰੀ ਦਾ ਆਗਾਜ਼ ਕਰਨਗੇ। ਇਸ ਟਿਕਟ ਦੇ ਅਨਾਉਂਸ ਹੋਣ ਤੋਂ ਬਾਅਦ ਹੀ ਜਿੱਥੇ ਫਗਵਾੜਾ ਦੇ ਵਿੱਚ ਸੋਮ ਪ੍ਰਕਾਸ਼ ਦੇ ਸਮਰਥਕਾਂ ਦੇ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਹੈ ਅਤੇ ਫੇਸਬੁੱਕ ਅਤੇ ਸੋਸ਼ਲ ਮੀਡੀਆ ਤੇ ਵਧਾਈਆਂ ਦਾ ਦੌਰ ਸ਼ੁਰੂ ਹੋ
ਗਿਆ। ਮੈਨੂੰ ਲੋਕ ਸਭਾ ਦੀ ਟਿਕਟ ਦੇ ਕੇ ਨਵਾਜਿਆ। ਸਾਡੀ ਪਾਰਟੀ ਦੇ ਪ੍ਰਧਾਨ ਰਾਸ਼ਟਰੀ ਹੈ, ਉਹਨਾਂ ਦਾ, ਨਰਿੰਦਰ ਭਾਈ modi ਜੀ ਦਾ, ਅਮਿਤ ਸ਼ਾਹ ਜੀ ਦਾ, ਸਾਡੇ ਮਲਕ ਸਾਹਿਬ ਦਾ, ਪੰਜਾਬ ਦੇ ਪ੍ਰਧਾਨ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ। ਮੈਂ ਹਰ ਯਤਨ ਕਰਕੇ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂਗਾ ਔਰ ਉਹਨਾਂ ਦੀ ਆਸ ਤੇ ਪੂਰਾ ਉਤਰਨ ਦਾ ਕੋਸ਼ਿਸ਼ ਕਰਾਂਗਾ ਔਰ ਇਸ ਇਲਾਕੇ ਦੀ ਸੇਵਾ ਕਰਨ ਦਾ ਪੂਰੀ ਤਰ੍ਹਾਂ ਕਰਾਂਗਾ।
ਉਸ ਦੇ ਨਾਲ ਹੀ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਤੇ ਮੌਜੂਦਾ ਮੈਂਬਰ ਪਾਰਲੀਮੈਂਟ ਵਿਜੇ ਸਾਂਪਲਾ ਦੇ ਸਮਰਥਕਾਂ ਵਿੱਚ ਵੱਡੀ ਨਿਰਾਸ਼ਾ ਪਾਈ ਜਾ ਰਹੀ ਹੈ। ਖੁਦ ਵਿਜੇ ਸਾਂਪਲਾ ਨੇ ਵੀ ਆਪਣੇ ਟਵਿੱਟਰ ਅਤੇ ਫੇਸਬੁੱਕ ਅਕਾਊਂਟ ਤੇ ਇਸ ਟਿਕਟ ਨੂੰ ਮਿਲਣ ਤੋਂ ਬਾਅਦ ਆਪਣੀ ਪ੍ਰਤੀਕਿਰਿਆ ਜ਼ਾਹਰ ਕਰਦਿਆਂ ਕਿਹਾ ਕਿ ਉਹਨਾਂ ਨੇ ਆਦਮਪੁਰ ਏਅਰਪੋਰਟ ਬਣਾਇਆ, ਉਹਨਾਂ ਨੇ ਰੇਲ ਗੱਡੀਆਂ ਰੁਕਵਾਈਆਂ, ਪਰ ਉਸ ਤੋਂ ਬਾਅਦ ਵੀ ਜੇਕਰ ਪਾਰਟੀ ਨੇ ਉਹਨਾਂ ਨਾਲ ਇਸੇ ਤਰ੍ਹਾਂ ਹੀ ਕਰਨਾ ਸੀ ਤਾਂ ਫਿਰ ਉਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਹਿਣਗੇ ਕਿ ਉਹ ਇਸ ਤਰ੍ਹਾਂ ਦਾ ਕੰਮ ਨਾ ਕਰਨ, ਇਦਾਂ ਦੇ ਵਿਕਾਸ ਨਾ ਕਰਵਾਉਣ। ਇਹ ਪਹਿਲੀ ਪ੍ਰਤੀਕਿਰਿਆ ਹੈ ਵਿਜੇ ਸਾਂਪਲਾ ਦੀ, ਜੋ ਟਿਕਟ ਤੋਂ ਇਸ ਵਾਰ ਖੁੰਝ ਗਏ ਨੇ। ਹਾਲਾਂਕਿ ਇਸ ਦਾ ਪ੍ਰਭਾਵ ਕੀ ਹੋਏਗਾ, ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਇੰਨਾ ਜ਼ਰੂਰ ਹੈ ਕਿ ਇਸ ਟਕਰਾਅ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਵਿਜੇ ਸਾਂਪਲਾ ਦੇ ਸਮਰਥਕ ਕਿਹੜਾ ਐਕਸ਼ਨ ਲੈਂਦੇ ਨੇ, ਉਹ ਵੀ ਦੇਖਣ ਯੋਗ ਹੋਏਗਾ। ਪਰ ਹਾਲ ਦੀ ਘੜੀ ਦੇ ਵਿੱਚ ਜੋ ਇੱਕ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ ਕਿ ਹੁਸ਼ਿਆਰਪੁਰ ਹਲਕਾ ਤੋਂ ਇੱਕ ਵਾਰ ਭਾਰਤੀ ਜਨਤਾ ਪਾਰਟੀ ਨੇ ਫਗਵਾੜਾ ਦੇ ਸਿਟਿੰਗ ਐਮਐਲਏ ਸੋਮ ਪਰਾਉਂਦਿਆਂ ਉਹਨਾਂ ਨੂੰ ਲੋਕ ਸਭਾ ਹਲਕਾ ਤੋਂ ਆਪਣਾ ਉਮੀਦਵਾਰ ਬਣਾਇਆ ਹੈ। ਇਸ ਖਬਰ ਨੂੰ ਆਉਣ ਤੋਂ ਬਾਅਦ ਜਿੱਥੇ ਪਿਛਲੇ ਇੱਕ ਹਫ਼ਤੇ ਤੋਂ ਸੋਸ਼ਲ ਮੀਡੀਆ ਤੇ ਆ ਰਹੀਆਂ ਕਿਆਸ ਰਾਈਆਂ ਦਾ ਅੰਤ ਹੋ ਗਿਆ ਹੈ, ਉੱਥੇ ਨਾਲ ਹੀ ਹੁਣ ਕੱਲ ਤੋਂ ਭਾਰਤੀ ਜਨਤਾ ਪਾਰਟੀ ਫਗਵਾੜਾ ਜੋ ਹੈ ਉਹ ਬਹੁਤ ਵੱਡੇ ਜੋਸ਼ ਦੇ ਨਾਲ ਸੋਮ ਪ੍ਰਕਾਸ਼ ਦੇ ਹੱਕ ਦੇ ਵਿੱਚ ਲਾਮਬੰਦ ਹੋਣ ਜਾ ਰਹੀ ਹੈ ਤੇ ਕੱਲ ਕਿਸ ਤਰ੍ਹਾਂ ਦੀ ਪ੍ਰਕਿਰਿਆ ਰਹਿੰਦੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਵਿਜੇ ਸਾਂਪਲਾ ਦਾ ਕੀ ਰੁਖ ਰਹਿੰਦਾ ਹੈ, ਇਹ ਤਾਂ ਭਵਿੱਖ ਤੈਅ ਕਰੇਗਾ, ਪਰ ਹਾਲ ਦੀ ਘੜੀ ਸੋਮ ਪ੍ਰਕਾਸ਼ ਦੇ ਸਮਰਥਕਾਂ ਦੇ ਵਿੱਚ ਕਾਫੀ ਖੁਸ਼ੀ ਦਾ ਉਤਸ਼ਾਹ ਪਾਇਆ ਜਾ ਰਿਹਾ ਹੈ। The Phagwara Headline Live ਲਈ ਜਗਜੀਤ ਚਾਨਾ ਦੀ ਰਿਪੋਰਟ।